ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਹੈ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਏਸੀ ਦੇ ਨਜ਼ਾਰੇ ਲੈਂਦੇ ਪਏ ਆ। ਮੈਂ ਰਾਜੂ ਨੂੰ ਅੱਜ ਕਿਹਾ ਵੀ ਤੂੰ ਰਾਜੂ ਰੈਸਟ ਕਰ ਅੱਜ ਹਨਾ। ਅੱਜ ਥੋੜ੍ਹਾ ਜਿਹਾ ਕੰਮ ਜਿਹੜਾ ਥੇਠ ਵਾਲਾ ਕੰਮ ਦਾ ਉਹ ਥੋੜ੍ਹਾ ਜਿਹਾ ਠੀਕ ਜਿਹਾ ਹੀ ਤਾਂ ਡੀਜ਼ਲ ਦੋਨਾਂ ਮਸ਼ੀਨਾਂ 'ਚ ਹੈਗਾ ਹਨਾ, ਏਰੀਆ ਦੋਨਾਂ ਕੋਲ ਇੱਕ ਜਗ੍ਹਾ ਹੀ ਚੱਲਦੀਆਂ। ਫਿਰ ਅੱਜ ਮੈਂ ਕਿਹਾ ਏਸੀ ਵਾਲੀ ਦੇ ਨਜ਼ਾਰੇ ਆ ਨਾ, ਵੀ ਅੱਜ ਮੈਨੂੰ ਲੈਣ ਦੇ। ਤਾਂ ਕਰਕੇ ਹੁਣ ਏਸੀ ਵਾਲੀ ਮਸ਼ੀਨ ਤੇ ਆਇਆ ਹੋਇਆ, ਅੱਜ ਚਲਾ ਰਿਹਾ, ਦਿਖਾਉਣਾ ਤੁਹਾਨੂੰ। ਹਾਈ 'ਚ ਚੱਲਦੀ ਆ ਦੂਜੇ 'ਚ। ਮੈਂ ਕਹਿੰਦਾ ਵੀ ਰੰਗ ਬੰਨ੍ਹੇ ਪਏ ਆ ਬਾਈ, ਸਵਾਦ ਆ ਜਾਂਦਾ ਏਸੀ 'ਚ ਬੈਠਦੇ ਨਾ ਯਾਰ ਆ ਕੇ। ਤੁਸੀਂ ਗੱਲ ਛੱਡ ਦੋ ਵੀ ਇੰਨਾ ਨਜ਼ਾਰਾ ਆ ਜਾਂਦਾ। ਕਣਕ ਦਾ ਤਾਂ ਪਤਾ ਹੀ ਨਹੀਂ ਲੱਗਦਾ ਵੀ ਕਣਕ ਵੱਢਦੇ ਆ ਜਾਂ ਕਿਆ ਕਰਦੇ ਆ। ਦੇਖ ਲਓ, ਤੁਹਾਡੇ ਸਾਹਮਣੇ ਆ ਵੀ ਫੁੱਲ ਹਾਈ 'ਚ ਚੱਲਦੀ ਆ ਦੂਏ 'ਚ। ਲਓ ਜੀ, ਹਾਈ ਵੀ ਲਾ ਦਿੰਦੇ ਆ ਫੁੱਲ। ਮੈਂ ਕਿਹਾ ਪੱਖਿਆਂ ਨੇ ਤਾਂ ਜ਼ਿੰਦਗੀ ਬਣਾਤੀ ਬਾਈ, ਜ਼ਿੰਦਗੀ ਕਹਿ ਦਈਏ ਨਾ ਆਪਾਂ ਵੀ। ਮੈਂ ਕਹਿੰਦਾ ਸਵਾਦ ਆਇਆ ਪਿਆ ਜੇ ਨਾ ਘਰੇ ਬੈਠੇ ਹੁੰਦੇ ਆ ਨਾ ਉਹਦੇ ਵਿੱਚ, ਏਸੀ ਦੇ ਵਿੱਚ ਸਵਾਦ ਲਿਆਂਦਾ ਪਿਆ। ਜਿਉਂਦੇ ਵੱਸਦੇ ਰਹੋ ਬਾਈ ਕੰਪਨੀ ਵਾਲਿਓ, ਜਿਹੜੇ ਵੀ ਕੰਪਨੀ ਤਿਆਰ ਕਰਦੀ ਆ, ਸਾਰਿਆਂ ਨੂੰ ਮੇਰੇ ਵੱਲੋਂ ਧੰਨਵਾਦ ਕਰਦੇ ਆ, ਉਹਨਾਂ ਦਾ ਲਵ you ਕਰਦੇ ਆ। ਬਾਕੀ ਏਰੀਆ ਹੁਣ ਤਾਂ ਸਾਫ਼ ਜਿਹਾ ਹੋ ਹੀ ਗਿਆ ਬਸ ਅੱਜ। ਆ ਇੱਧਰ ਵੀ ਵੱਢਤਾ ਸਾਰੇ ਹੀ ਆਪਾਂ, ਆਪਣੀ ਵੀ ਚੱਲਦੀ ਆ ਸਵੇਰ ਦੀ ਅੱਜ। ਆਹ ਰਹਿ ਗਿਆ ਇੱਕ ਪਲਾਟ ਜਿਹਾ ਨਾਲ, ਇਹ ਵੀ ਹੁਣ ਇਹ 'ਚ ਵੀ ਲਾਏ ਦੇਣੀ। ਮਿਲਦੇ ਆ ਫਿਰ ਟੈਂਕ ਭਰੇ ਤੋਂ ਬਾਅਦ, ਹੁਣ ਟੈਂਕ ਭਰ ਲਈਏ। ਫੇਰ ਉਹੀ ਕੰਮ ਬਾਈ, ਦੇਖ ਲਓ ਹੈਂ, ਟੈਂਕ ਭਰਿਆ, ਟਰੈਕਟਰ ਦੋ ਰੱਖੇ ਹੋਏ ਆ, ਤੇ 2-2.5 ਕਿਲੋਮੀਟਰ ਤੇ ਪਿੰਡ ਆ ਹਨਾ। ਐ ਨਹੀਂ ਹੈਗਾ ਵੀ ਟਰੈਕਟਰ ਇੱਕ ਫਾਲਤੂ ਕਰ ਲਈਏ ਨਾ, ਸੀਜ਼ਨ ਚੱਲਦਾ, ਕਿਸੇ ਦਾ ਫਾਇਦਾ ਕਰ ਦਈਏ ਨਾ। ਖੜ੍ਹੀ ਆ ਮਸ਼ੀਨ, ਟੈਂਕ ਭਰ ਗਿਆ ਪੂਰਾ, ਦੇਖੋ ਉੱਪਰ ਤੱਕ। ਇੱਕ ਵਾਰ ਵੀ ਨਹੀਂ ਹੈ ਨਾ, ਹੌਰਨ ਮਾਰ ਮਾਰ ਕੇ ਸਦਾਈ ਹੋ ਗਿਆ, ਪਰ ਟਰਾਲੀ ਨਹੀਂ ਆਈ ਹੈਗੀ। ਆ ਲਓ ਜੀ, ਭਰ ਗਿਆ ਟੈਂਕ ਪੂਰਾ। ਐ ਨਹੀਂ ਹੈਗਾ ਵੀ ਨਾ ਨੁਕਸਾਨ ਹੁੰਦਾ, ਸਾਡਾ ਸੀਜ਼ਨ ਆ ਨਾ 4 ਦਿਨ ਦਾ, ਚਲੋ ਫਾਇਦਾ ਹੋ ਜਵੇ ਕਿਸੇ ਦਾ। ਬਾਕੀ ਮਸ਼ੀਨਾਂ ਅੱਜ ਸਾਰੀਆਂ ਇੱਧਰ ਚੱਲਦੀਆਂ ਆਪਣੇ ਏਰੀਏ ਮਾਂ ਹੀ। ਇਹ ਕਰਤਾਰ ਡੀਲੈਕਸ ਆਪਣੇ ਵਾਲੇ ਨਾਲ ਦਾ ਮਾਡਲ ਚੱਲਦਾ ਹੈ। ਇੱਕ ਇੱਧਰ ਚੱਲਦੀ ਆ ਉਹ ਸਾਹਮਣੇ KS ਹਨਾ, ਇੱਕ ਉਹ ਉੱਪਰ ਪ੍ਰੀਤ ਚੱਲਦੀ ਜਿੱਥੇ ਆਪਾਂ ਪਹਿਲਾਂ ਵੱਢ ਕੇ ਆਏ ਆ। ਕਈ ਆ, ਇਹੀ ਏਰੀਆ ਜਿਹਾ ਦਿਖਦਾ ਉਹ ਖੜ੍ਹਾ ਬਸ ਬਾਈ, ਵੀ ਉਹ ਮੁੰਨਿਆ ਜਾਊਗਾ ਇੱਕ ਅੱਧੇ ਦਿਨ ਚ। ਬਾਕੀ ਆ ਪਾਰ ਆ ਨਹਿਰ ਤੇ ਇੱਧਰ ਨੂੰ, ਇੱਕ ਉਹ ਸਾਹਮਣੇ ਚੱਲਦੀ ਆ, ਉਹ ਤੂੜੀ ਵਾਲੇ ਦੇ ਉੱਪਰ, ਉਹ ਦੇਖੋ।
ਆ ਸਾਰਾ ਹੀ ਏਰੀਆ ਜੇ ਇੱਧਰ ਨੂੰ ਤਾਂ ਬਾਈ ਅਜੇ ਕਣਕਾਂ ਵਿੱਚ ਹਰੀਆਂ ਵੀ ਖੜੀਆਂ। ਵਧੀਆ, ਚਲੋ ਮਹਾਰਾਜ ਦੀ ਕਿਰਪਾ ਗਾ, ਕੰਮ ਸਾਡਾ ਵੀ, ਹੋਰ ਮਸ਼ੀਨਾਂ ਵਾਲਿਆਂ ਦਾ ਵੀ। ਮੈਂ ਕਹਿੰਦਾ ਮਹਾਰਾਜ ਸਾਰਿਆਂ ਦਾ ਹਨਾ ਤੰਦਰੁਸਤੀ ਰੱਖੇ ਸਾਰਿਆਂ ਨੂੰ। ਉਹ ਲਾ ਦੇ ਟਾਕੀ ਮਿੱਤਰਾ, ਲਾ ਦੇ, ਕੂਲਿੰਗ ਨਾ ਬਾਹਰ ਨਿਕਲ ਜਾਵੇ। ਐ ਨਜ਼ਾਰਾ ਹੈ ਬਾਈ। ਕਈ ਮੇਰੇ ਵੀਰ ਹੈ ਨਾ ਪੁੱਛਦੇ ਆ ਵੀ ਕਿਵੇਂ ਆ ਨਿੰਦਰ ਬਾਈ ਏਸੀ ਵਾਲਾ ਸਿਸਟਮ। ਬਾਈ ਏਸੀ ਵਾਲਾ ਸਿਸਟਮ ਸਹੀ ਆ। ਬਾਕੀ ਸਫਾਈ ਦੇਖ ਲਓ ਤੁਸੀਂ, ਭਮੋਲਾ ਵੀ ਆ ਗਿਆ ਵਿੱਚ। ਐਨ ਕੱਢਦੀ ਆ ਮਾਲ ਇੱਕ ਨੰਬਰ ਆਪਣੀ ਗੁੱਡੋ। ਬਾਕੀ ਇਹਦੇ ਪੰਪ ਅੱਜ ਨਾ ਹਾਈਡ੍ਰੋਲਿਕ ਪੰਪ ਕੰਮ ਛੱਡ ਗਿਆ ਤਾ, ਉਹਦੇ ਕਰਕੇ ਵੀਡੀਓ ਬਾਈ ਮੈਂ ਇਕੱਲਾ ਹੀ ਤਾ, ਫਿਰ ਮੈਂ ਫਟਾਫਟ ਨਾ ਕਟਰ ਵਾਲਾ ਪੰਪ ਆ ਜਿਹੜਾ ਉਹ ਚੱਲਦਾ। ਇਹ ਪਤਾ ਨਹੀਂ ਕੀ ਗਰਮ ਜਾ ਹੋ ਕੇ ਜਾਮ ਜਾ ਹੋ ਕੇ ਨਾ ਕਟਰ ਚੱਕਣਾ ਹੀ ਛੱਡ ਗਿਆ ਤਾ। ਬਦਲ ਕੇ ਬਦਲ ਤਾ ਆਪਾਂ ਨੇ, ਫਿਰ ਨਵਾਂ ਲਾਤਾ ਜਿਹੜੇ ਸੈਨਿਕ ਦਾ ਲਿਆ ਕੇ। ਬਾਕੀ ਲੀਕਿੰਗ ਲੂਕਿੰਗ ਤਾਂ ਹੈ ਨਹੀਂ, ਠੀਕ ਹੀ ਆ। ਆ ਚੱਲਦਾ ਏਸੀ ਵਾਲੇ ਪੱਖੇ, ਧੂੜ ਕੱਢ ਸੌਦਾ ਇਹ ਵੀ। ਬਾਕੀ ਸਟਾਫ ਬੱਕਰ 54 ਦੰਦਿਆਂ ਦੀ ਗਰਾਰੀ 'ਚ ਆਪਣੇ ਸਟਾਫ ਬੱਕਰਾਂ ਖਾਲੀ ਉਹ ਆ, ਚੋਕ ਨਹੀਂ ਹੁੰਦੇ ਬਾਈ ਜਮਾਂ ਹੀ। ਅਜੇ ਤੱਕ ਵੀ ਦੇਖ ਲਓ, ਕਿਤੇ ਨਹੀਂ ਦਿਖਦਾ ਟਰੈਕਟਰ ਦੂਰ ਦੂਰ ਤੱਕ, ਪਤਾ ਨਹੀਂ ਕਿੱਧਰ ਵਗ ਗਿਆ। ਉਹ ਸਾਹਮਣੇ ਪਿੰਡ 'ਚੋਂ ਟਰੈਕਟਰ ਆਉਣਾ, ਦੇਖ ਲਓ ਤੁਸੀਂ ਹਨਾ। ਆਹ ਖੇਤ ਵੱਢਦੇ ਆ 6 ਵਿੱਘੇ, ਇਹ ਬੰਦੇ ਨੇ ਸੱਚ ਦੱਸਿਆ ਜਮਾਂ ਹੀ। ਆਹ ਪਲਾਟ ਵੀ ਇਹਦੇ ਹੀ ਆ। ਆਹ ਹਾਲੇ ਦੇਖ ਲਓ ਹਰੀ ਪਈ ਆ ਕਣਕ। ਲਓ ਜੀ, ਆਪਣੇ ਏਜੰਟ ਦੇ ਆ ਇੱਥੇ ਨੂੰ 35-35 ਵਿੱਘੇ, ਉਹ ਵੀ ਅਜੇ ਹਰੇ ਆ। ਕੱਲ੍ਹ ਦੇਖੇ ਤੇ ਉਹ ਵੀ ਬਹੁਤ ਹਰੇ ਆ ਅਜੇ। ਬਾਕੀ ਇਹ ਨਾ ਫੋਨ BS4 engine ਦੇ ਨਾਲ ਜਿਹੜੀ ਨਵੀਆਂ ਮਸ਼ੀਨਾਂ ਨਿਕਲ ਰਹੀਆਂ ਹੁਣ ਨਾ, ਕੰਪਨੀਆਂ ਦੇ ਰਹੀਆਂ, ਤਾਂ ਉਹਨਾਂ ਦੀਆਂ ਬੜੀਆਂ ਕਾਲਾਂ ਭਰਾਵਾਂ ਦੀਆਂ ਨਾ, ਆਪਣੇ ਜ਼ਿਮੀਂਦਾਰ ਭਰਾਵਾਂ ਦੀਆਂ ਵੀ ਨਿੰਦਰ ਬਾਈ ਕਿੱਦਾਂ BS4 engine ਲਿਆ, ਇਹਦੀ ਕੀ ਕੀ ਸਾਵਧਾਨੀ ਹੈ। ਬਾਈ ਮੈਂ ਵਾਰ-ਵਾਰ ਨਾ ਇਹੀ ਵੀ ਸਭ ਤੋਂ ਪਹਿਲਾਂ ਤਾਂ ਆਪਣਾ ਯੂਰੀਆ ਜਿਹੜਾ ਆਪਾਂ ਨੇ ਯੂਰੀਆ ਲੇਲੈਂਡ ਤੋਂ ਬਿਨਾਂ, ਗਲਫ ਤੋਂ ਬਿਨਾਂ ਹੋਰ ਕਿਸੇ ਵੀ ਕੰਪਨੀ ਦਾ ਨਹੀਂ ਪਾਉਣਾ ਹੈਗਾ, ਹਨਾ। ਹੁਣ ਅਸੀਂ ਯੂਰੀਆ ਉਦੋਂ ਤੁਹਾਡੇ ਸਾਹਮਣੇ ਰਾਤ ਨੂੰ ਪਾਇਆ ਤਾ, ਮੈਂ ਵੀਡੀਓ 'ਚ ਦੇਖਿਆ ਨਾ, ਦਿਖਾਇਆ ਵੀ ਤਾਂ ਵੀਡੀਓ 'ਚ ਵੀ ਆਪਾਂ ਸ਼ਾਮ ਨੂੰ ਪਾਇਆ ਤਾ। ਆਪਾਂ ਪਰਸੋਂ ਟੈਂਕੀ ਭਰਾਈ ਆ, ਅੱਜ ਫੇਰ ਬਾਲਟੀ ਪਾਈ ਆ। ਆਪਣੀਆਂ ਹੁਣ ਤੱਕ ਇੱਕ ਟੈਂਕੀ ਗੱਲ ਐਵਰੇਜ ਦੇਖੀ ਆਪਾਂ ਨਾ, ਤਾਂ ਕਣਕ ਦੀ ਵਧੀਆ ਐਵਰੇਜ ਆਈ ਆ। ਹਲੇ ਤੱਕ ਤਾਂ ਕੋਈ ਦਿੱਕਤ ਆਈ ਨਹੀਂ ਆਪਾਂ ਨੂੰ ਇੰਜਣ ਦੇ ਵਿੱਚ ਨਾ। ਬਾਬੇ ਨਾਨਕ ਦੀ ਕਿਰਪਾ ਨਾਲ ਵਧੀਆ ਕਹਿ ਦਈਏ ਆਪਾਂ ਸੀਜ਼ਨ ਸਾਡਾ ਇਹ ਮਸ਼ੀਨ ਗੱਲ ਟੌਪ ਦਾ ਲੱਗਣਾ ਕੋਟੇ ਦੇ ਵਿੱਚ। ਬਾਕੀ ਡੀਜ਼ਲ ਵੀ ਠੀਕ ਆ ਬਾਈ, ਕੋਈ ਡੀਜ਼ਲ ਵੀ ਨਹੀਂ ਜ਼ਿਆਦਾ। ਹੁਣ ਤੁਸੀਂ ਹਿਸਾਬ ਲਾ ਲਓ, ਟੈਂਕੀ ਫੁੱਲ ਭਰਾਈ ਤੀ, ਫੁੱਲ ਭਰਾਉਣ ਤੋਂ ਬਾਅਦ ਆਪਾਂ ਇਹਦੇ ਨਾਲ 160 ਵਿੱਘਾ ਵੱਢਿਆ। ਤੁਸੀਂ ਆਪੇ ਲਾ ਲਿਓ ਹੁਣ ਹਿਸਾਬ, 160 ਵਿੱਘਾ ਵੱਢੇ ਤੇ ਵੀ ਪੂਰੀ ਮਤਲਬ ਖਾਲੀ ਨਹੀਂ ਤੀ ਹੋਈ ਪ੍ਰੋਪਰ ਆਪਾਂ ਕਹਿ ਦਈਏ ਨਾ। ਬਾਕੀ ਮੈਂ ਤੁਹਾਨੂੰ ਕਾਪੀ ਦੇਖ ਕੇ ਦੱਸਦਾ ਵੀ ਰਾਤ ਡੀਜ਼ਲ ਇਹ 'ਚ ਕਿੰਨੇ ਦਾ ਪਿਆ। ਮੇਰੇ ਹਿਸਾਬ ਨਾਲ 20-22 ਕੁ ਹਜ਼ਾਰ ਦਾ ਡੀਜ਼ਲ ਪਿਆ। ਮੈਨੂੰ ਇੱਕ ਮਿੰਟ ਕਾਪੀ ਕੱਢ ਲੈਣ ਦਿਓ, ਮੈਂ ਤੁਹਾਨੂੰ ਸਾਰਾ ਨਾ ਆਪਾਂ ਐਵਰੇਜ ਦੀ ਗੱਲ ਜਿਹੜੀ ਵੀ ਕਈ ਵੀਰ ਆਪਣੇ ਹੁਣ ਨਾ ਕਹਿੰਦੇ, ਮੈਨੂੰ ਫੋਨ ਵੀ ਪਹਿਲਾਂ ਪਹਿਲਾਂ ਬਹੁਤ ਆਏ, ਬਾਈ ਐਵਰੇਜ ਕਿਵੇਂ ਆ, ਘੱਟ ਕਿਵੇਂ, ਦੱਸਿਓ ਜ਼ਰੂਰ। ਤਾਂ ਹੁਣ ਮੈਂ ਤੁਹਾਨੂੰ ਦੱਸ ਦਿੰਦਾ ਵੀ ਡੀਜ਼ਲ ਆ ਜਿਹੜਾ ਆਪਣਾ ਹਨਾ, 26, ਪੂਰਾ 26,000 ਦਾ ਡੀਜ਼ਲ ਪਿਆ। ਤੁਸੀਂ ਹਿਸਾਬ ਲਾ ਲਓ ਵੀ 160 ਵਿੱਘਾ ਵੱਢਿਆ, ਟੈਂਕੀ ਗੱਲ ਪੂਰੀ ਭਰਾਈ ਦੀ ਹੈ ਨਾ, 160 ਵਿੱਘਾ ਵੱਢ ਕੇ 26,000 ਦਾ ਪਿਆ। ਚਲੋ ਊਂ ਘੱਟ ਤਾਂ ਅਸੀਂ ਆਉਣ ਨਹੀਂ ਦਿੰਦੇ, ਘੱਟੋ ਘੱਟ ਵੀ 100 ਲੀਟਰ ਤੇਲ ਇਹਦੇ ਵਿੱਚ ਰੱਖਦੇ ਆ ਅਸੀਂ, ਰੱਖਾ ਉੱਤੇ ਥੱਲੇ ਤਾਂ ਆਉਣ ਨਹੀਂ ਦਿੰਦੇ। ਬਾਕੀ ਤੁਸੀਂ ਦੱਸਿਓ ਉਹਦੀ ਵੀ ਕਿੰਨੀ ਐਵਰੇਜ ਬੈਠੀ, 160 ਵਿੱਘਾ ਵੱਢ ਕੇ ਰੋਡ ਤੇ ਵੀ ਚੱਲੇ ਫਿਰੇ ਆ ਨਾ। ਚਲੋ ਸੋਹਣਾ ਤੋਰਾ ਫੇਰਾ ਵੀ ਸੋਹਣਾ ਰਿਹਾ ਦੋ ਤਿੰਨ ਦਿਨਾਂ ਹੁਣ, ਕੱਲ੍ਹ ਪਰਸੋਂ ਤੇ ਮਸ਼ੀਨਾਂ ਚਲੋ ਵੀ ਇੱਕ ਜਗ੍ਹਾ ਡਟ ਕੇ ਜੇ ਲੱਗ ਗਈਆਂ ਚੱਲਣ, ਨਹੀਂ ਪਹਿਲਾਂ ਪਹਿਲਾਂ ਤਾਂ ਤੋਰਾ ਫੇਰਾ ਵੀ ਚੰਗਾ ਤਾ। ਬਾਕੀ ਤੁਸੀਂ ਦੱਸਿਓ ਹੁਣ ਬਾਈ, ਆਪਾਂ ਤਾਂ ਹੈਗੇ ਆ ਅਨਪੜ੍ਹ, ਮੈਨੂੰ ਨਹੀਂ ਆਉਂਦਾ ਹਿਸਾਬ ਕਿਤਾਬ ਯਾਰ ਨਾ। ਮੈਂ ਤਾਂ ਕਈ ਵਾਰੀ ਭਜਨ ਮੈਨੂੰ ਕਹਿ ਦਿੰਦਾ, ਹਿਸਾਬ ਕਿਤਾਬ ਤਾਂ ਰੱਖਿਆ ਕਰ। ਬਾਕੀ ਦੇਖਦਾ, ਟਰਾਲੀ ਹਜੇ ਤੱਕ ਨਹੀਂ ਆਈ ਬਾਈ। ਵਾਹ, ਬੜਾ ਕੰਮ ਆ ਇਹਨਾਂ ਦਾ ਹਨਾ, ਔਖਾ ਯਾਰ। ਵੀ ਸੀਜ਼ਨ ਦਾ ਟਾਈਮ ਆ ਯਾਰ ਹਨਾ, ਚਾਰ ਪੰਜ ਦਿਨ ਜਿਹੜੇ ਲੱਗਣੇ ਆ, ਟਰਾਲੀ ਦਾ ਕਮ ਸੇ ਕਮ ਲਿਆਈ। ਚਲੋ ਚਲੋ, ਮਿਲਦੇ ਆ, ਆ ਜਾਵੇ ਬਾਈ ਟਰਾਲੀ, ਪਾਉਂਦੇ ਆ, ਨਾਲ ਟੈਂਕ ਕੱਢ ਦਿੰਦੇ ਆ, ਨਾਲੇ ਦੇਖਦੇ ਆ ਹੋਰ ਕਿੱਧਰ ਜਾਣਾ ਫਿਰ। ਇੱਥੇ ਬਾਈ ਆਪਣੇ ਨਾ ਮਸ਼ੀਨ ਆ ਨਾ ਖੜ੍ਹੀ, ਆਪਾਂ ਟੈਂਕ ਦਾ, ਟਰੈਕਟਰ ਦਾ ਇੰਤਜ਼ਾਰ ਕਰਦੇ ਤੇ ਇੰਤਜ਼ਾਰ ਕਰਦੇ ਕਰਦੇ ਬੰਦੇ ਨੇ ਆਪਣੇ ਨੇ ਨਵਾਂ ਹੀ ਵਿਆਹ ਖੜ੍ਹਾ ਕਰ ਲਿਆ। ਇਹਨੇ ਪਤੰਦਰ ਨੇ ਪੁੱਠੇ ਪਾਸੇ ਨੂੰ ਟਾਇਰ ਦੇ ਲੱਗਾ ਚੜ੍ਹਨ, ਦਿਖਾਈਂ, ਪੁੱਠੇ ਪਾਸੇ ਤੇ ਨਾ ਕਨੈਕਟਰ ਸਾਈਡ ਦੇ ਉੱਪਰ ਚੜ੍ਹਨ ਲੱਗਿਆ ਤਾਂ ਆਪਣਾ ਜਿਹੜਾ ਬਲੋਅਰ ਹੁੰਦਾ ਕੈਬਨ ਥੱਲੇ ਬਾਈ, ਉਹਦੇ ਵਿੱਚ ਉਂਗਲੀਆਂ ਦੇ ਲੀਆਂ, ਇੱਕ ਉਂਗਲੀ ਕਰ ਲਈ ਫੱਟੜ। ਬਾਕੀ ਹੈ ਨਾ ਬਾਈਆਂ ਦਾ ਪਹਿਲਾਂ ਤਾਂ ਧੰਨਵਾਦ ਵੀਰੇ ਤੁਹਾਡਾ, ਹਨਾ, ਜਿਹੜਾ ਤੁਸੀਂ ਕੁਛ ਵੀ ਹੈ, ਚਾਹੇ ਰੱਬ ਦਾ ਰੂਪ ਹੀ ਬਣ ਕੇ ਆਏ ਹਨਾ, ਵੀ ਇੱਥੇ ਉਂਗਲੀ ਆਈ ਬਾਈ, ਭੱਜਿਆ ਜਾਂਦਾ ਸੀ ਮੈਂ ਉਹ ਮੋਟਰਸਾਈਕਲ ਕਨੀ ਨੂੰ। ਇਹ ਵਿਚਾਰੇ ਵੀਡੀਓ ਦੇਖਦੇ ਹੋਣੇ ਵੀਰ ਆਪਣੇ, ਮਾੜੇ ਇੱਧਰ ਨੂੰ ਹੋ ਜਾਓ ਉਸਤਾਦ ਜੀ। ਇਹ ਉੱਧਰੋਂ ਦੇਖ ਕੇ ਮੈਨੂੰ ਹੱਥ ਮਾਰਨ, ਮੈਂ ਕਿਹਾ ਚੱਲ ਗੱਡੀ ਉਹ ਲੈ ਚੱਲਦੇ ਆ। ਭੁਪਿੰਦਰ, ਠੀਕ ਆ, ਦਰਦ ਤਾਂ ਨਹੀਂ ਹੋ ਰਹਾ? ਪਹਿਲਾਂ ਤਾਂ ਬਾਈ ਸਾਨੂੰ ਸਤਿ ਸ੍ਰੀ ਅਕਾਲ। ਕਿਹੜਾ ਏਰੀਆ ਆਪਣੇ ਵੀਰਾਂ ਦਾ?
ਆਪਣਾ ਕੋਟਾ ਏਰੀਆ ਪੈਂਦਾ।
ਲੋਕਲ ਹੋ?
ਹਾਂਜੀ।
ਠੀਕ ਆ, ਠੀਕ ਆ। ਇੱਕ ਮੈਂ ਸਵੇਰੇ ਯਾਰ ਫੋਨ ਆਇਆ ਤਾ ਅੱਜ, ਪ੍ਰਗਟ ਆ ਮੁੰਡਾ ਇੰਗਲੈਂਡ ਦੇ ਵਿੱਚ।
ਹਾਂਜੀ।
ਭਰਾ ਏ ਆਪਣਾ ਮੰਨ ਲਓ ਉਹ, ਉਹਨੇ ਮੈਨੂੰ ਦੱਸਿਆ, ਕਹਿੰਦਾ ਮੇਰੀ ਭੂਆ ਦੇ ਮੁੰਡੇ ਆ ਉਰੇ ਕੋਟੇ, ਜਦ ਤੁਸੀਂ ਕਿਹਾ ਵੀ ਗੁਰਦੁਆਰੇ ਦੇ ਲਾਗੇ ਆ,
ਕੋਟੀ 'ਚ ਆਪਣੇ ਤਾਂ ਕਈ ਘਰ ਹੈਗੇ, ਬਹੁਤ ਪੰਜਾਬੀਆਂ ਦੇ ਪਿੰਡ ਹੈਗੇ ਲਾਗੇ ਲਾਗੇ।
ਅੱਛਾ ਜੀ।
ਹਾਂ, ਕਾਫੀ ਏਰੀਆ ਤੇ ਹੈਗੇ ਲੋਕ, ਬਹੁਤ ਪੰਜਾਬੀ ਬੈਠੇ ਆ।
ਅੱਛਾ ਜੀ। ਫਿਰ ਬਾਈ ਮਸ਼ੀਨਾਂ ਲੈ ਕੇ ਆਏ ਉਰੇ?
ਹਾਂ, ਮਸ਼ੀਨਾਂ ਲੈ।
ਉਧਰ ਮੁੱਕ ਗਿਆ ਕੰਮ?
ਉਧਰੋਂ ਵੱਢ ਕੇ ਹੁਣ ਇੱਧਰ ਆਏ ਆ ਸਾਈਡ ਤੇ।
ਠੀਕ ਹੈ ਜੀ। ਉਧਰ ਆਹ ਲੋਕਲ ਨੂੰ ਤਾਂ ਵਧੀਆ ਲਾ।
ਐਮਪੀ ਚੱਲਦੇ ਰਹੇ, ਐਮਪੀ ਵੱਢ ਕੇ ਫਿਰ ਉੱਥੇ ਪਿੰਡ ਆ ਗਏ ਲੋਕਲ 12, ਉੱਥੋਂ ਫਿਰ ਪਿੰਡੋਂ ਇੱਧਰ ਨੂੰ ਆ ਗਏ ਬਣਵਾਣ ਵਾਲੇ ਨੂੰ।
ਐਮਪੀ ਕਿੱਦਾਂ ਰਿਹਾ ਜੀ?
ਤੇ ਐਮਪੀ ਆਪਣਾ ਇੱਥੋਂ ਪੈ ਜਾਂਦਾ ਜੀ, ਗੁਨਾ ਜ਼ਿਲ੍ਹਾ।
ਨਹੀਂ, ਕਿਵੇਂ ਰਿਹਾ ਕੰਮ?
ਨਹੀਂ, ਉੱਥੇ ਠੀਕ ਹੀ ਰਿਹਾ। ਇੰਨਾ
ਐਤਕੀ ਮੰਦਾ ਹੀ ਆ ਨਾ।
ਹਾਂ, ਮੰਦਾ ਹੀ ਰਿਹਾ ਕੰਮ। ਇਸ ਸਾਲ ਤਾਂ ਮੰਦਾ ਹੀ ਆ, ਮਸ਼ੀਨ ਬਹੁਤ ਆ ਗਈ ਕਾਫੀ।
ਹਾਂਜੀ, ਹਾਂਜੀ।
ਇੱਕ ਉਹ ਹੋਰ ਕੀ ਸਿਸਟਮ ਚੱਲਿਆ ਜਿਹੜਾ ਆਧਾਰ ਕਾਰਡ ਵਾਲਾ, ਉਹ ਕਿਵੇਂ ਆਧਾਰ ਕਾਰਡ ਵਾਲੀਆਂ ਮਸ਼ੀਨਾਂ ਬਹੁਤ ਆਈਆਂ।
ਵੀਰੇ, ਆਧਾਰ ਕਾਰਡ ਤੇ ਆਇਆ ਵੀ ਬੈਂਕਾਂ ਨੇ ਲੋਨ ਕਰਤਾ।
ਅੱਛਾ ਜੀ।
90% ਲੋਨ।
ਅੱਛਾ ਜੀ।
ਵੀ ਆਧਾਰ ਕਾਰਡ ਦੋ ਸਿੰਬਲ ਚੈੱਕ ਕਰਾਓ, 90% ਲੋਨ ਤੁਹਾਡਾ, ਜਿੰਨੇ ਤੁਹਾਡੇ ਸਿੰਬਲ ਆ ਉਨਾ ਲੋਨ ਆ, ਬਾਕੀ ਦੇਣੀ ਆ ਡਾਊਨ ਪੇਮੈਂਟ। 2 ਕੁ ਲੱਖ ਰੁਪਏ ਦੇ ਕੇ ਮਸ਼ੀਨ ਮਿਲ ਜਾਂਦੀ ਆ। ਉਹਦਾ ਵੀਰੇ
ਵਿਸ਼ਾਲ ਆਉਂਦੇ ਤੇ ਹਰੇਕ ਕੰਪਨੀ
ਸਾਰੇ ਜਿੰਨੇ ਵੀ ਬੈਂਕਾਂ ਸਾਰਿਆਂ ਨੇ ਕਰਤਾ। ਕੰਪਨੀ ਦੀ ਕੋਈ ਮਤਲਬ ਨਹੀਂ, ਬੈਂਕ ਨੇ ਪੈਸਾ ਦੇਣਾ, ਕੰਪਨੀ ਜਿਹੜੀ ਮਰਜ਼ੀ ਕੰਪਨੀ ਦੀ ਹੋਵੇ। ਵੀਰੇ, ਜਿਹੜੀ ਮਰਜ਼ੀ ਕੰਪਨੀ ਦੀ ਪੁੱਛ ਲਓ, ਕਿੰਨੀ ਮਸ਼ੀਨ ਬਣਾਤੀ, 1400, 1300, 1200, ਉਹ ਚੱਲਣੀ ਵੀ ਤਾਂ ਹੈਗੀ ਹੈ ਕਿਤੇ। ਹੋਰ ਸੁਣਾਓ ਬਾਈ।
ਠੀਕ ਆ ਜੀ।
ਆ ਜਾਓ ਹੁਣ ਚਾਹ ਪਾਣੀ ਪਿਲਾਈਏ ਤੁਹਾਨੂੰ।
ਕੋਈ ਨਹੀਂ, ਪੀਤੇ ਬਾਈ।
ਹੈਂ?
ਅਸੀਂ ਹੁਣ ਮਸ਼ੀਨਾਂ ਤੇ ਪਹੁੰਚਦੇ ਹਾਂ।
ਹੈਂ, ਕਿੱਥੇ ਜਾ, ਉਰੇ ਲਾਗੇ ਚੱਲਦੇ। ਕਿਹੜੀਆਂ ਮਸ਼ੀਨਾਂ ਰੱਖੀਆਂ ਵੀਰੇ?
ਆਪਣੀ ਤਾਂ ਬਾਈ ਜੀ ਕੋਟੇ ਚੱਲਦੀਆਂ ਨੇ।
ਕਿਹੜੀਆਂ ਕਿਹੜੀਆਂ?
ਕਰਤਾਰ ਹਿੰਦ ਵਿਸ਼ਾਲ।
ਕਰਤਾਰ ਹਿੰਦ ਵਿਸ਼ਾਲ। ਮਿਕਸਚਰ ਕਰੀਆਂ ਇਹ ਸਾਰੀਆਂ। ਠੀਕ ਹੈ, ਠੀਕ ਹੈ। ਠੀਕ ਹੈ ਵੀਰੇ, ਬਹੁਤ ਤੁਹਾਡਾ ਧੰਨਵਾਦ ਬਾਈ ਨਾ, ਹਨਾ, ਜਿਹੜੇ ਵਿਚਾਰਿਆਂ ਨੇ ਗੱਡੀ ਮਾਰਿਆ ਗੇਅਰ, ਹਸਪਤਾਲ ਤੱਕ ਹਨਾ, ਘੰਟਾ ਡੇਢ ਘੰਟਾ ਹੋ ਗਿਆ, ਉੱਥੇ ਤੱਕ ਨਾਲ ਖੜ ਕੇ ਆਏ। ਠੀਕ ਹੈ, ਦਰਦ ਤਾਂ ਨਹੀਂ ਹੋ ਰਹਾ? ਆ ਪੁੜੀਆਂ ਜਿਹੀਆਂ ਖਾਣੀਆਂ ਬੰਦ ਕਰ ਦਿਓ। ਹਾਂ।
खानी पड़ेगी नहीं।
ਹੈਂ? ਠੀਕ ਆ ਵੀਰੇ, ਸ਼ੁਕਰੀਆ ਬਹੁਤ ਬਹੁਤ ਤੁਹਾਡਾ। ਮਾਲਕ ਦੇ ਘਰ ਦਾ ਬਾਈ ਹੈ ਨਾ, ਕਿਸੇ ਨੇ ਭੇਤ ਨਾ ਪਾਇਆ। ਚੰਗਾ ਭਲਾ ਮੈਂ ਉਹੀ ਟੈਂਕ ਜਿਹੜੇ ਦੀ ਆਪਾਂ ਵੀਡੀਓ ਬਣਾਉਂਦਾ ਨਾ, ਵੀਡੀਓ ਬਣਾਈ ਆ, ਉਹੀ ਟੈਂਕ ਭਰਿਆ ਖੜਾ ਤਾ। ਮੈਂ ਤੁਹਾਨੂੰ ਅਜੇ ਤਾਂ ਕਹਿਣਾ ਹੀ ਆ ਨਾ ਵੀ ਟਰੈਕਟਰ ਨਹੀਂ ਆਇਆ, ਉੱਪਰ ਚੜ੍ਹ ਕੇ ਤੁਹਾਨੂੰ ਟੈਂਕ ਦਿਖਾਇਆ। ਇਹ ਪਤੰਦਰ ਇਹ ਦੂਈ ਪੌੜੀ ਵਾਲੇ, ਦੂਈ ਆਪਣੇ ਕਨੈਕਟਰ ਸਾਈਡ ਨੂੰ ਚੜ੍ਹ ਕੇ ਨਾ ਉੱਤੇ, ਉਹਦੇ ਵਿੱਚ ਬਲੋਅਰ ਨੂੰ ਹੱਥ ਪਾ ਕੇ ਚੜ੍ਹਨ ਲੱਗ ਗਿਆ। ਉਹ ਚੜ੍ਹਨ ਲੱਗਿਆ, ਉਧਰ ਨੇ ਮੈਂ ਟਾਕੀ ਖੋਲ੍ਹੀ ਹੋਈ ਤੀ ਵੀ ਚਲੋ ਮੈਂ ਕਿਹਾ ਮਸ਼ੀਨ ਖੜੀ ਤੀ ਮਸ਼ੀਨ, ਏਸੀ ਕਾਹਨੂੰ ਲਾਉਣਾ ਹੈ, ਮੈਂ ਟਾਕੀਆਂ ਖੋਲ੍ਹ ਕੇ ਏਸੀ ਬੰਦ ਕਰਕੇ ਬਹਿ ਗਿਆ। ਪਤ ਕੋਹੜੀ ਆਇਆ ਉਧਰ ਤੇ ਆਉਂਦੀ ਸਾਰ ਉਂਗਲੀਆਂ ਬਲੋਅਰ ਦੇ ਵਿੱਚ ਫਸਾ ਕੇ, ਬਸ ਬਾਈ ਤੁਸੀਂ ਪੁੱਛੋ ਨਾ ਫੇਰ, ਜਿਹੜੀ ਆਹ ਉਂਗਲੀ ਆ, ਆਹ ਤਾਂ ਵੀ ਇੰਨੀ ਇੰਨੀ ਉਂਗਲੀ ਤਾਂ ਲਾਹ ਏ ਦਿੱਤੀ। ਵੀ ਮੈਂ ਕਹਿੰਦਾ ਦੇਖ ਨਾ ਹੋਵੇ, ਉਹ ਇੱਕ ਚੁੰਬੜ ਕੱਢਤਾ, ਦੂਜੀ ਬਚਾਅ ਹੋ ਗਿਆ, ਦੂਜੀ ਨੂੰ ਮਾੜਾ ਜਿਹਾ ਟੱਕ ਲੱਗਿਆ। ਵੀ ਬਹੁਤ ਮਹਾਰਾਜ ਨੇ ਨਾ, ਵਾਹਿਗੁਰੂ ਦੀ ਕਿਰਪਾ ਰਹੀ, ਜਿਹੜਾ ਬਚਾਅ ਹੋ ਗਿਆ ਇਹਦਾ। ਆ ਹੁਣ ਦੋਵੇਂ ਉਂਗਲੀਆਂ ਨਾਲ ਪੱਟੀ ਕਰਾ ਕੇ ਲਿਆਂਦੀ ਆ ਫਿਰ।
ਕੋਈ ਨਾ।
ਆ ਲੈ, ਆਹ ਉਂਗਲੀ ਦਾ ਥੋੜਾ ਜਿਹਾ ਕਿ ਫੁੱਲ ਜਿਹਾ ਉਤਰ ਗਿਆ ਉੱਪਰ ਤੇ। ਬਹੁਤ ਇਹਨੂੰ ਕਿਹਾ ਨਾ ਪੁੱਠੀ ਸਾਈਡ ਨੂੰ ਚੜ੍ਹੀਦਾ, ਪਰ ਇਹ ਕਿੱਥੇ ਮੰਨਦੇ ਆ।
ਹੁਣ ਹੋ ਗਿਆ ਬਸ ਤਾਂ ਕੜਿਆ ਜਿਹਾ ਪਹਿਲਾਂ ਤਾਂ ਵਿੱਚ ਨੂੰ ਤਾਂ ਦਿਲ ਜਿਹਾ ਹੀ ਛੱਡ ਗਿਆ ਤਾ। ਚਲੋ ਮਹਾਰਾਜ ਜੋ ਵੀ ਕਰਨੇ ਵਾਲਾ ਨਾ, ਚੰਗਾ ਮਾੜਾ ਉਹਨੇ ਹੀ ਕਰਨਾ ਬਾਈ। ਆਪਾਂ ਤਾਂ ਬੰਦਾ ਤਾਂ ਬਹੁਤ ਕਰਦਾ ਹੇਠ ਉੱਪਰ ਵੀ ਐਂ ਕਰ ਦਵਾਂ, ਐਂ ਕਰ ਦਵਾਂ, ਪਰ ਕਿੱਥੇ ਉਹਦੀ ਰਜ਼ਾ ਬਿਨਾਂ ਤਾਂ ਪੱਤਾ ਵੀ ਨਹੀਂ ਹਿਲਦਾ। ਬਚਾਅ ਹੋ ਗਿਆ ਬਾਈ, ਨਹੀਂ ਤੁਹਾਨੂੰ ਪਤਾ ਹੀ ਹੈ ਨਾ ਸੀਜ਼ਨ ਦੇ ਵਿੱਚ ਗੱਲਬਾਤ ਹੋ ਜਾਵੇ ਕੋਈ ਇਹੋ ਜਿਹੀ। ਜਿਵੇਂ ਹੁਣ ਮੈਨੂੰ ਕੋਈ ਪਹਿਲਾਂ ਡਾਕਟਰ ਕਹਿੰਦਾ ਵੀ ਹੱਡੀ ਟੁੱਟ ਗਈ, ਮੈਂ ਕਿਹਾ ਲੈ ਵੀ ਸਾਲਾ ਸਿਆਪਾ ਹੋ ਗਿਆ ਖੜਾ ਜਾਨ ਨੂੰ। ਵੀ ਜਾਨ ਨੂੰ ਤਾਂ ਕੀ, ਚਲੋ ਹਨਾ ਵੀ ਮਸ਼ੀਨ ਵੀ ਇਹੀ ਚਲਾਉਣੇ ਵਾਲਾ, ਦੋ ਮਸ਼ੀਨਾਂ ਚੱਲਦੀਆਂ। ਹੁਣ ਜਾਣ ਪਛਾਣ ਵੀ ਇਹਦੀ, ਇਹਦੇ ਭਾਈ ਦੀ ਥੋੜੀ ਜਾਣ ਪਛਾਣ ਜੀ ਨਹੀਂ ਹੈ ਨਹੀਂ, ਇਹਦੀ ਜਾਣ ਪਛਾਣ ਕਰਕੇ ਚਲੋ ਐ ਵੀ ਖੇਤ ਖੂਤ ਦਾ ਹੀ ਪਤਾ। ਹਾਂ ਭੁਪਿੰਦਰ।
हाँ भैया।
ठीक है अब?
ठीक है।
हैं?
ठीक है।
अब तो नहीं चढ़ेगा उल्टी साइड गड्डी के?
नहीं।
हैं?
<laughs> नहीं।
बचाव हो गया साला तेरा, बच गया आज तो। कोई अच्छा काम किया हुआ आगे आ गया तेरे। हैं? एक बार तो घबरा गया था बहुत, है ना?
टेंशन हो गया था बहुत।
हैं?
बहुत।
मेरे को तो आप हड्डी के टेंशन था, मखा जे हड्डी को कोई बात होगी तो मारे जाएंगे, रगड़े जाएंगे।
वो हड्डी का ही मेरे को टेंशन था और किसी का, हड्डी का ही मेरे को टेंशन था।
ਹਾਂ, ਪਹਿਲਾਂ ਤਾਂ ਬਾਈ ਡਰ ਗਿਆ ਤਾ ਬਹੁਤ ਇਹ ਹਸਪਤਾਲ 'ਚ ਜਾ ਕੇ, ਬਾਅਦ 'ਚ ਫਿਰ ਸਹੀ ਹੋ ਗਿਆ ਨਾ ਤਾਂ ਡਾਕਟਰ ਨੇ ਦੱਸਿਆ ਵੀ ਨੇਲ ਆ, ਫੇਰ ਮਾੜਾ ਜਿਹਾ ਹੌਸਲਾ ਜਿਹਾ ਹੋਇਆ ਇਹਨੂੰ। ਬਾਕੀ ਜਿਹੜਾ ਕਿਸਮਤ ਮੇਂ ਲਿਖਾ ਹੁਆ ਨਾ।
सही है।
सही है कि नहीं? वो शुक्ले वाली कहाँ चल रही है अपनी?
शुक्ले वाली उधर ही चल रही है, इधर सामने। वो सकला वो चल रहा उधर, वो लाइट जो रखा उसने।
ਅੱਛਾ।
हाँ।
ਤੂੜੀ ਵਾਲੀ ਮਸ਼ੀਨ ਵੀ ਬਾਈ ਆਪਣੀ ਆ ਗਈ, ਇਹ ਵੀ ਇੱਥੇ ਤੂੜੀ ਵਾਲੀ ਵੀ ਇੱਥੇ ਚੱਲਦੀ ਆ। ਹੁਣ ਆਪਣੀਆਂ ਤਿੰਨ ਕੰਬਾਈਨਾਂ ਹੋ ਗਈਆਂ, ਇੱਕ ਤੂੜੀ ਵਾਲੀ ਹੋ ਗਈ, ਭੁਪਿੰਦਰ ਕੋਲੇ ਹੀ ਚੱਲਦੀਆਂ। भुपिंदर, कितने के दिन लग जाएंगे तेरे हिसाब से और अभी?
अभी 4-5 दिन ले लो।
4-5 दिन लग जाएंगे ना, मतलब वही 15 तारीख तो हो जाएगी।
हो जाएगी 15 तारीख।
है ना? हो जाएगा 15 तारीख तक 500 बीघा और?
हाँ, कोशिश पूरा पूरा है अपना।
हैं?
कोशिश पूरा पूरा है।
ਚੱਲ 300 ਹੋ ਜਾਵੇ ਨਾ। ਵੈਸੇ ਉਹ ਆਪਣੀ ਮਸ਼ੀਨਾਂ ਦਾ ਕੰਮ ਵੈਸੇ ਵਧੀਆ ਹੋ ਗਿਆ ਦੋਨਾਂ ਦਾ ਹੀ। ਚਲੋ, ਜੋ ਮਾਲਕ ਨੂੰ ਮਨਜ਼ੂਰ ਆ ਉਹ ਤਾਂ ਹਨਾ, ਕਿਤੇ ਗਿਆ ਨਹੀਂ ਜਿਹੜਾ ਕਿਸਮਤ 'ਚ ਲਿਖਿਆ ਹੈ। ਚਲੋ ਠੀਕ ਆ ਜੀ, ਮਿਲਦੇ ਆ ਕਿਸੇ ਅਗਲੀ ਵੀਡੀਓ। ਸਾਡੀ ਵੀਡੀਓ ਦੇਖਣ ਲਈ ਸਾਰਿਆਂ ਦਾ ਕਿਆ, ਕਿਆ?
क्या?
ਕਿਆ?
बताओ आप।
<laughs> ਧੰਨਵਾਦ।